ਨਾਨਕ ਸਭ ਜੁਗਿਆਪੇ ਵਰਤੈ ਦੂਜਾ ਅਵਰ ਨਾ ਕੋਈ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਮ ਕਲੀ ਕੀ ਵਾਰ ਮਹਲਾ ਤੀਜਾ ਜੋਦੈ ਵੀਰੈ ਪੂਰ ਬਾਣੀ ਕੀ ਧੁਨੀ ਸ਼ਲੋਕ ਮਹਲਾ ਤੀਜਾ ਸਤਿਗੁਰ ਸਹਜੈ ਦਾ ਖੇਤ ਹੈ ਜਿਸਨੂੰ ਲਾਏ ਭਾਉ ਨਾਉ ਬੀਜੇ ਨਾਉ ਉਗਵੈ ਨਾਮੇ ਰਹੈ ਸਮਾਈ ਹਉਮੈ ਇਹੋ ਬੀਜ ਹੈ ਸੈਸਾ ਗਿਆ ਬਲਾਈ ਨਾ ਕਿਸ ਬੀਜੇ ਨਾ ਉਗਵੈ ਜੋ ਬਖਸ਼ੇ ਸੋ ਖਾਏ ਅੰਬਹ ਸੇਤੀ ਅੰਬ ਹਲਿਆ ਬਹੁੜ ਨ ਨਿਕਸਿਆ ਜਾਏ ਨਾਨਕ ਗੁਰਮੁਖ ਚਲਤ ਹੈ ਵੇਖੋ ਲੋਕ ਆਇ ਲੋਕ ਕੇ ਵੇਖੈ ਬੱਪੜਾ ਜਿਸਨੂੰ ਸੋਜੀ ਨਾਹੀ ਜਿਸ ਵਿਖਾਲੇ ਸੋ ਵਖੈ ਜਿਸ ਵਸਿਆ ਮਨ ਮਾਹੀ ਮਹੱਲਾ ਤੀਜਾ ਮਨ ਮੁਖ ਦੁਖ ਕਾ ਖੇਤ ਹੈ ਦੁਖ ਬੀਜੇ ਦੁਖ ਖਾਏ ਦੁਖ ਵਿੱਚ ਜੰਮੈ ਦੁਖ ਮਰੈ ਹਉ ਮੈਂ ਕਰਤ ਵਿਹਾਈ ਆਵਣ ਜਾਣ ਨ ਸੁਝਈ ਅੰਡਾ ਆਂਦ ਕਮਾਈ ਜੋ ਦੇਵੈ ਤਿਸੈ ਨਾ ਜਾਣਈ ਦਿੱਤੇ ਕੋ ਲਪਟਾਇ ਨਾਨਕ ਪੂਰਬ ਲਿਖਿਆ ਕਮਾਵਣਾ ਅਵਰ ਨਾ ਕਰਨਾ ਜਾਈ ਮਹੱਲਾ ਤੀਜਾ ਸਤਗੁਰ ਮਿਲਿਆ ਸਦਾ ਸੁਖ ਜਿਸਨੋ ਆਪੇ ਮਿਲੇ ਸੋਏ ਸੁਖੈ ਇਹੋ ਬਿਬੇ ਕਹੈ ਅੰਤਰ ਨਿਰਮਲ ਹੋਈ ਅਗਿਆਨ ਕਾ ਭ੍ਰਮ ਕੱਟੀਐ ਗਿਆਨ ਪ੍ਰਾਪਤ ਹੋਈ ਨਾਨਕ ਏਕੋ ਨਦਰੀ ਆਇਆ ਜਹ ਦੇਖਾਂ ਤਹ ਸੋਈ ਪੌੜੀ ਸੱਚੇ ਤਖਤ ਰਚਾਇਆ ਵੈਸਣ ਕੋ ਜਾਈ ਸਭ ਕਿਛ ਆਪੇ ਆਪ ਹੈ ਗੁਰ ਸ਼ਬਦ ਸੁਣਾਈ ਆਪੇ ਕੁਦਰਤ ਸਾਜੀਆਂ ਕਰ ਮਹਿਲ ਸਰਾਈ ਚੰਦ ਸੂਰਜ ਦੋਇ ਚਾਨਣੇ ਪੂਰੀ ਬਣਤ ਬਣਾਈ ਆਪੇ ਵੇਖੈ ਸੁਣੀ ਆਪ ਗੁਰ ਸ਼ਬਦ ਧਿਆਈ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ ਰਹਾਉ ਸਲੋਕ ਕਬੀਰ ਮਹਤੀ ਕਰ ਕਹਿ ਘਾਲਿਆ ਆਪ ਪਿਸਾਏ ਪਿਸਾਈ ਤੈ ਸਹਿ ਬਾਤ ਨ ਪੁੱਛਿਆ ਕਭੂ ਨਾ ਲਾਈ ਪਾਏ ਮਹੱਲਾ ਤੀਜਾ ਨਾਨਕ ਮਹਿਤੀ ਕਰ ਕੈ ਰਖਿਆ ਸੋ ਸੋ ਨਦਰ ਕਰੀ ਆਪੇ ਪੀਸੈ ਆਪੇ ਕਸੈ ਆਪੇ ਹੀ ਲਾਇ ਲੈ ਇਹੋ ਪਿਰਮ ਪਿਆਲਾ ਖਸਮ ਕਾ ਜੈ ਭਾਵੇ ਤੈ ਦੀ ਪੌੜੀ ਵੇਖੀ ਸਿਸ਼ਟ ਉਪਾਇਨ ਸਭ ਹੁਕਮ ਆਵੇ ਜਾਏ ਸਮਾਈ ਆਪੇ ਵੇਖ ਵਿਗ ਸਦਾ ਦੂਜਾ ਕੋ ਨਾਹੀ ਜਿਉ ਭਾਵੈ ਤਿਉ ਰਖ ਤੂੰ ਗੁਰ ਸ਼ਬਦ 부ਝਾਈ ਸਭਨਾ ਤੇਰਾ ਜੋਰ ਹੈ ਜਿਉ ਭਾਵੈ ਤਿਵੇਂ ਚਲਾਈ ਤੁਧ ਜੀਵੜ ਮੈਂ ਨਾਹੀ ਕੋ ਕਿਸ ਆਖ ਸੁਣਾਈ ਸ਼ਲੋਕ ਮਹੱਲਾ ਤੀਜਾ ਭਰਮ ਭੁਲਾਈ ਸਭ ਜਾਗ ਫਿਰੀ ਫਾਹੀ ਹੋਈ ਭਾਲ ਸੋ ਸੋ ਸ਼ਾਂਤ ਨਾ ਦੇਵੇ ਚਾ ਚੱਲੈ ਤਿਸ ਨਾਲ ਗੁਰ ਪ੍ਰਸਾਦੀ ਹਰ ਧਾਈ ਐ ਅੰਤਰ ਰਖੀਐ ਉਰ ਧਾਰ ਨਾਨਕ ਘਰ ਬੈਠਿਆ ਸਹਉ ਪਾਇਆ ਜਾਂ ਕਿਰਪਾ ਕੀਤੀ ਕਰਤਾਰ ਮਹੱਲਾ ਤੀਜਾ ਤੰਦਾ ਤਾਵਤ ਦਿਨ ਗਿਆ ਰਹਿਣ ਗਵਾਈ ਸੋਏ ਕੂੜ ਗੋਲ ਵਿਖ ਖਾਇਆ ਮਨ ਮੁਖ ਚੱਲਿਆ ਰੋਈ ਸਿਰੇ ਉੱਪਰ ਜਮ ਡੰਡ ਹੈ ਦੂਜੇ ਭਾਏ ਪਤ ਖੋਏ ਹਰ ਨਾਮ ਕਦੇ ਨਾ ਚੇਤੇ ਹੋ ਫਿਰ ਆਮਣ ਜਾਣਾ ਹੋਈ ਗੁਰ ਪ੍ਰਸਾਦੀ ਹਰ ਮਨ ਵਸੈ ਜਮ ਦੰਡ ਨਾ ਲਾਗੈ ਕੋਈ ਨਾਨਕ ਸਹਜੇ ਮਿਲ ਰਹਿ ਕਰਮ ਪ੍ਰਾਪਤ ਹੋਈ ਪੌੜੀ ਇਕ ਆਪਣੀ ਸਿਫਤੀ ਲਾਇਨ ਦੇ ਸਤਗੁਰ ਮਤੀ ਇਕ ਨਾਂ ਨੂੰ ਨਾਉ ਬਖਸ਼ਿਓਨ ਆਸ ਤੇਰਾ ਹਰ ਸੱਤੀ ਪਉਣ ਪਾਣੀ ਬੈ ਸੰਤਰੋ ਹੁਕਮ ਕਰਹਿ ਭਗਤੀ ਇਹਨਾਂ ਨੂੰ ਭਉ ਅਗਲਾ ਪੂਰੀ ਬਣਤ ਬਣਤੀ ਸਭ ਇੱਕੋ ਹੁਕਮ ਵਰਤਦਾ ਮੰਨੈ ਸੁਖ ਪਾਈ ਸ਼ਲੋਕ ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਈ RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ ਮਹੱਲਾ ਤੀਜਾ ਕਿਉ ਕਰ ਇਹੋ ਮਨ ਮਾਰੀਐ ਕਿਉ ਕਰ ਮਿਰਤਕ ਹੋਏ ਕਹਿਆ ਸ਼ਬਦ ਨਾ ਮਾਨੈ ਹਉਮੈ ਛੱਡੈ ਨਾ ਕੋਈ ਗੁਰ ਪ੍ਰਸਾਦੀ ਹਉਮੈ ਛੁਟੈ ਜੀਵਨ ਮੁਕਤ ਸੋ ਹੋਏ ਨਾਨਕ ਜਿਸ ਨੂੰ ਬਖਸ਼ੇ ਤਿਸ ਮਿਲੈ ਤਿਸ ਬਿਗਨ ਨਾ ਲਾਗੈ ਕੋਈ ਮਹੱਲਾ ਤੀਜਾ ਜੀਵਤ ਮਰਣਾ ਸਭ ਕੋ ਕਹੈ ਜੀਵਨ ਮੁਕਤ ਕਿਉ ਹੋਇ ਭੈ ਕਾ ਸੰਜਮ ਜੀ ਕਰੇ दारू ਭਾਉ ਲਾਏ ਅਣ ਦਿਨ ਗੁਣ ਗਾਵੈ ਸੁਖ ਸਹਜੇ ਵਿਖ ਭਵ ਜਲ ਨਾਮ ਤਰੇ ਨਾਨਕ ਗੁਰਮੁਖ ਪਾਈਐ ਜਾ ਕਉ ਨਦਰ ਕਰੀ ਪੌੜੀ ਦੂਜਾ ਭਾਉ ਰਚਾਇੁ ਤ੍ਰੈ ਗੁਣ ਵਰਤਾਰਾ ब्रह्मा विष्णु महेश उपायन हुकम कमावनकारा पंडित पढ़दे ज्योत की ना बुजहें बिचारा सब किस तेरा खेल है सच सृजनहारा जिस भाव है तिस बक्ष ले सच शब्द समाई श्लोक महल्ला तीजा मन का झूठा झूठ कमावे माया नु फिरै तपस दावे ਪਰਮੇ ਭੂਲਾ ਸਭ ਤੀਰਥ ਗਹਿ ਉਹ ਤਪਾ ਕੈਸੇ ਪਰਮ ਗਤ ਲਹਿ ਗੁਰ ਪ੍ਰਸਾਦੀ ਕੋ ਸੱਚ ਕਮਾਵੇ ਨਾਨਕ ਸੋ ਤਪਾ ਮੂਖ ਅੰਤਰ ਪਾਵੇ ਮਹੱਲਾ ਤੀਜਾ ਸੋ ਤਪਾ ਜੇ ਇਹੋ ਤਪ ਘਾਲੇ ਸਤ ਗੁਰ ਨੂੰ ਮਿਲੈ ਸ਼ਬਦ ਸੁਮਾਲੇ ਸਤ ਗੁਰ ਕੀ ਸੇਵਾ ਇਹੋ ਤਪ ਪਰਵਾਨ ਨਾਨਕ ਸੋ ਤਪਾ ਦਰਗਹਿ ਪਾਵੇ ਮਾਨ ਪੌੜੀ ਰਾਤ ਦਿਨ ਸੋ ਉਪਾਇਨ ਸੰਸਾਰ ਕੀ ਵਰਤਨ ਗੁਰਮਤੀ ਘਟ ਚਾਨਣਾ ਹਨੇਰ ਬਨਾਸਣ ਹੁਕਮੇ ਹੀ ਸਭ ਸਾਜਿਅਨ ਰਬਿਆ ਸਭ ਵਣ ਤ੍ਰੇਣ ਸਭ ਕਿਸੇ ਆਪੇ ਆਪ ਹੈ ਗੁਰਮੁਖ ਸਦਾ ਹਰਪਣ ਸ਼ਬਦੇ ਹੀ ਸੋਜੀ ਪਈ ਸੱਚੇ ਆਪ ਬੁਝਾਈ ਸਲੋਕ ਮਹਲਾ 3 ਅਭਿਆਗਤ ਇਹ ਨਾ ਆਖੀਐ ਜਿਨਕੇ ਚਿਤ ਮਹਿ ਭਰਮ ਤਿਸ ਦਾ ਦਿੱਤੈ ਨਾਨਕਾ ਤੇਹੋ ਜਿਹਾ ਧਰਮ ਅਪੈ ਨਿਰੰજન ਪਰਮ ਪਦ ਤਾਕਾ ਭੁਖਾ ਹੋਈ ਕਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਈ ਮਹਲਾ ਤੀਜਾ ਅਭਿਆਗਤ ਇਹ ਨਾ ਆਖੀਐ ਜੇ ਪਰ ਕਰ ਭੋਜਨ ਕਰੇਨ ਉਦਰੇ ਕਾਰਨੇ ਆਪਣੀ ਬਹਲੇ ਭੇਖ ਕਰੇਨ ਅਭਿਆਕਤ ਸੇਈ ਨਾਨਕਾ ਜੇ ਆਤਮ ਗਉਣ ਕਰੀਨ ਭਾਲ ਲਹਿਨ ਸੋ ਆਪਣਾ ਨਿਜ ਕਰ ਰਹਿਣ ਕਰੀਨ ਪੌੜੀ ਅੰਬਰ ਤਰਤਵ ਛੋੜਿਐਨ ਵਿੱਚ ਸੱਚਾ ਅਸਰਾਉ ਘਰ ਦਾ ਸਭੂ ਸੱਚ ਹੈ ਜਿਸ ਵਿੱਚ ਸੱਚਾ ਨਾਮ ਸਭ ਸੱਚਾ ਹੁਕਮ ਵਰਤਦਾ ਗੁਰਮੁਖ ਸੱਚ ਸਮਾਉ ਸੱਚਾ ਆਪ ਤਖਤ ਸੱਚਾ ਵਹਿ ਸੱਚਾ ਕਰੇ ਨਿ ਆਉ ਸਭ ਸੱਚੋ ਸੱਚ ਵਰਤਦਾ ਗੁਰਮਖ ਅਲਖ ਲਖਾਈ ਸ਼ਲੋਕ ਮਹਲਾ 3 ਜਹ ਰਹਿਣਾਇ ਮਾਹੀ ਅਨੰਤ ਹੈ ਕੂੜੀ ਆਵੇ ਜਾਈ ਭਾਣੇ ਚੱਲੇ ਆਪਣੇ ਬਹੁਤੀ ਲਹਿ ਸਜਾਈ ਰਹਿਣਾਇ ਮਹ ਸਭ ਕਿਸ ਹੈ ਕਰਮੀ ਪੱਲੇ ਪਾਈ ਨਾਨਕ ਨਉ ਨਿਦ ਪਾਈਐ ਜੇ ਚੱਲੈ ਤਿਸੈ ਰਜਾਈ ਮਹੱਲਾ ਤੀਜਾ ਸਹਜੇ ਸਤਿਗੁਰ ਨਾ ਸੇਵਿਓ ਵਿਚ ਹਉਮੈ ਜਨਮ ਬਨਾਸ ਰਸਨਾ ਹਰ ਰਸਨਾ ਚਖਿਓ ਕਮਲ ਨਾ ਹੋਇਓ ਪ੍ਰਗਾਸ ਬਿਖ ਖਾਦੀ ਮਰ ਮੁਖ ਮੋਆ ਮਾਇਆ 모ਹਿ ਬਨਾਸ ਇਕਸ ਹਰ ਕੇ ਨਾਮ ਵਿਣ ਤ੍ਰਿਗ ਜੀਵਨ ਤ੍ਰਿਗ ਵਾਸ ਜਾਂ ਆਪੇ ਨਦਰ ਕਰੇ ਪ੍ਰਭ ਸੱਚਾ ਤਾ ਹੋਵੇ ਦਾਸਨ ਦਾਸ ਤਾ ਅਨੰਦ ਦਿਨ ਸੇਵਾ ਕਰੇ ਸਤਿਗੁਰੂ ਕੀ ਕਬਹਿ ਨਾ ਛੋੜੈ ਪਾਸ ਜਿਉਂ ਜਲ ਮੈਂ ਕਮਲ ਅਲਿਪ ਤੋ ਵਰਤੈ ਤਿਉਂ ਵਿਚੇ ਗ੍ਰਹਿ ਉਦਾਸ ਜਨ ਨਾਨਕ ਕਰੇ ਕਰਾਇਆ ਸਭ ਕੋ ਜਿਉ ਭਾਵੈ ਤੇ ਵਹਰ ਗੁਣਤਾਸ ਪੌੜੀ 36 ਜੋ ਗਗਬਾਰ ਸਾ ਆਪੇ ਗੜਤ ਕੀਨੀ ਆਪੇ ਸ੍ਰੇਸ਼ਟ ਸਭ ਸਾਜੀਐਨ ਆਪ ਮਤਦਿਨੀ ਸਿਮਰਤ ਸਾਸਤ ਸਾਜੀਐਨ ਪਾਪ ਪੁਨ ਗਣਤ ਗਣੀਨੀ ਜਿਸ ਬੁਝਾਏ ਸੋ ਬੁਝਸੀ ਸੱਚਾ ਸ਼ਬਦ ਪੁਤੀਨੀ ਸਭ ਆਪੇ ਆਪ ਵਰਤਦਾ ਆਪੇ ਬਖਸ਼ ਮਲਾਈ ਸ਼ਲੋਕ ਮਹੱਲਾ ਤੀਜਾ ਇਹੋ ਤਨ ਸਭੋ ਰਤ ਹੈ ਰਤ ਬਿਨ ਤਨ ਨਾ ਹੋਈ ਜੋ ਸਹਿ ਰੱਤੇ ਆਪਣੀ ਤਿੰਨ ਤਨ ਲੋਭ ਰਤ ਨ ਹੋਏ ਭੈ ਪਇ ਤਨ ਖੀਨ ਹੋਏ ਲੋਭ ਰਤ ਵਿੱਚੋਂ ਜਾਏ ਜਿਉ ਬੈ ਸੰਤਰ ਧਾਤ ਸੁਧ ਹੋਏ ਤਿਉ ਹਰ ਕਾ ਭਉ ਦੁਰਮਤ ਮੈਲ ਗੁਆਇ ਨਾਨਕ ਤੇ ਜਨ ਸੁਹੋਣੀ ਜੋ ਰੱਤੇ ਹਰ ਰੰਗ ਲਾਏ ਮਹੱਲਾ ਤੀਜਾ ਆਰਾਮ ਕਲੀ RAM ਮਨ ਵਸਿਆ ਤਾਂ ਬਣਿਆ ਸ਼ਿੰਗਾਰ ਗੁਰ ਕੈ ਸ਼ਬਦ ਕਮਲ ਵਿਗਸਿਆ ਤਾਂ ਸੌਂ ਪਿਆ ਭਗਤ ਪੰਡਾਰ ਭਰਮ ਗਿਆ ਤਾਂ ਜਾਗਿਆ ਚੂਕਾ ਅਗਿਆਨ ਅੰਧਾਰ ਤਿਸਨੋਂ ਰੂਪ ਅਤ ਅਗਲਾ ਜਿਸ ਹਰ ਨਾਲ ਪਿਆਰ ਸਦਾ ਰਵੈ ਪਿਰ ਆਪਣਾ ਸੋਭਾਵੰਤੀ ਨਾਰ ਮਨਮੁਖ ਸ਼ਿੰਗਾਰ ਨਾ ਜਾਣਨੀ ਜਾਸਨ ਜਨਮ ਸਭਹਾਰ ਬਿਨ ਹਰ ਭਗਤੀ ਸ਼ਿੰਗਾਰ ਕਰਹਿ ਨਿਤ ਜਮਹਿ ਹੋਏ ਖੁਆਰ ਸਹਸਾਰੈ ਵਿੱਚ ਸੋਭ ਨਾ ਪਾਈਨੀ ਅਗੈ ਜੇ ਕਰੀ ਸੋ ਜਾਣੈ ਕਰਤਾਰ ਨਾਨਕ ਸੱਚਾ ਏਕ ਹੈ ਦੋਹੋ ਵਿੱਚ ਹੈ ਸੰਸਾਰ ਚੰਗੈ ਮੰਦੈ ਆਪ ਲਾਇਨ ਸੋ ਕਰਨ ਜੇ ਆਪ ਕਰਾਏ ਕਰਤਾਰ ਮਹੱਲਾ ਤੀਜਾ ਵਿਨ ਸਤਗੁਰ ਸੇਵੇ ਸ਼ਾਂਤ ਨਾ ਆਵੀ ਦੂਜੀ ਨਾਹੀ ਜਾਏ ਜੇ ਬਹੁ ਤੇਰਾ ਲੋਚੀਐ ਵਿਨ ਕਰਮਾ ਪਾਇਆ ਨਾ ਜਾਈ ਅੰਤਰ ਲੋਭ ਵਿਕਾਰ ਹੈ ਦੂਜੈ ਭਾਇ ਖੁਆਈ ਤਿੰਨ ਜੰਮਨ ਵਰਨਾ ਚੁੱਕਈ ਹਉ ਮੈਂ ਵਿੱਚ ਦੁੱਖ ਪਾਇ ਜਿਨਨੀ ਸਤਗੁਰ ਸਿਓ ਚਿਤ ਲਾਇਆ ਸੋ ਖਾਲੀ ਕੋਈ ਨਾਹੀ ਤਿੰਨ ਜਮ ਕੀ ਤਲਬ ਨਾ ਹੋਵੇ ਨਾ ਹੋਏ ਦੁੱਖ ਸਹਾਈ ਨਾਨਕ ਗੁਰਮੁਖ ਉੱਭਰੇ ਸੱਚਾ ਸ਼ਬਦ ਸੁਹਾਹੀ ਪੌੜੀ ਆਪ ਅਲਿਪਤ ਸਦਾ ਰਹੈ ਹੋਰ ਧੰਦਾ ਸਭ ਧਾਵਹਿ ਆਪ ਨਿਸ਼ਚਲ ਅਚਲ ਹੈ ਹੋਰ ਆਵਹਿ ਜਾਵਹਿ ਸਦਾ ਸਦਾ ਹਰ ਧਿਆਈ ਹੈ ਗੁਰਮੁਖ ਸੁਖ ਪਾਵਹਿ ਨਿਜ ਘਰਵਾਸਾ ਪਾਈਐ ਸੱਚ ਸਿਪਤ ਸਮਾਵਹਿ ਸੱਚਾ ਗਹਿਰ ਗੰਭੀਰ ਹੈ ਗੁਰ ਸ਼ਬਦ 부ਝਾਈ